ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਅੱਜ ਦਾ ਪ੍ਰੋਗਰਾਮ ਉਲੀਕਿਆ, ਅਸੀਂ ਆਪਣੇ ਵੱਲੋਂ, ਆਪਣੇ ਨਗਰ ਸੁਖਨਾ ਬਲੂ ਵੱਲੋਂ ਤੇ ਹਲਕੇ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹੋਏ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਭਰੇ ਸਮੇਂ ਤੋਂ ਕੱਢ ਕੇ ਲੋਕਾਂ ਨੂੰ ਅਵੇਅਰ ਕਰਨ ਲਈ ਇਹ ਪ੍ਰੋਗਰਾਮ ਉਲੀਕਿਆ, ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਸ ਯੋਗਦਾਨ ਪਾਵਾਂਗੇ ਪੂਰਾ ਇਸ ਮੁਹਿੰਮ ਦੇ ਵਿੱਚ। ਤੇ ਇੱਕ ਦੋ ਗੱਲਾਂ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ। ਜਿਸ ਤਰ੍ਹਾਂ ਐਸਐਸਪੀ ਐਸਐਸਪੀ ਸਾਹਿਬ ਨੇ ਦੱਸਿਆ ਵੀ ਪਹਿਲਾ ਜੋ ਯੋਗਦਾਨ ਹੈ ਪਰਿਵਾਰ ਦਾ ਹੁੰਦਾ ਹੈ। ਸਭ ਤੋਂ ਪਹਿਲਾਂ ਮੈਂ ਸਾਰੇ ਹਲਕੇ ਵਾਲਿਆਂ ਨੂੰ ਬੇਨਤੀ ਕਰਾਂ ਕਿ ਰੋਲ ਮਾਡਲ ਬਣਨਾ ਪੈਂਦਾ ਹੈ। ਬੱਚੇ ਜੋ ਤੁਹਾਡੇ ਬੱਚੇ ਆ, ਤੁਹਾਡੇ ਆਂਢ ਗੁਆਂਢ ਦੇ ਆ, ਪਿੰਡ ਵਾਲੇ ਆ, ਨੌਜਵਾਨ ਬੱਚੇ, ਉਹ ਤੁਹਾਡੇ ਪਹਿਲਾਂ ਵਾਲੇ ਬਜ਼ੁਰਗਾਂ ਤੋਂ ਜਾਂ ਵੱਡਿਆਂ ਤੋਂ ਸਿੱਖਦੇ ਆ ਉਹ ਕੀ ਕਰਦੇ ਆ। ਜਿਹੜਿਆਂ ਪਿੰਡਾਂ 'ਚ ਕਬੱਡੀ ਖੇਡ ਚੱਲਦੀ ਹੈ, ਉੱਥੇ ਉਸ ਪਿੰਡ ਦੇ ਬੱਚੇ ਕਬੱਡੀ ਨੂੰ ਤਰਜੀਹ ਦਿੰਦੇ ਆ। ਜਿੱਥੇ ਹੋਰ ਗੇਮਾਂ ਉਸੇ ਤਰ੍ਹਾਂ ਹੁੰਦਾ। ਮੈਂ ਪ੍ਰਸ਼ਾਸਨ ਜੋ ਕਰ ਰਿਹਾ ਉਹ ਤਾਂ ਕਰਦਾ, ਅਸੀਂ ਸਾਥ ਵੀ ਦੇਣਾ, ਪਰ ਨਾਲ ਮੈਂ ਬੇਨਤੀ ਕਰੂੰਗਾ ਪਬਲਿਕ ਨੂੰ ਕਿ ਉਹ ਰੋਲ ਮਾਡਲ ਬਣਨ, ਪਹਿਲਾਂ ਆਪ ਸੁਧਰਨ, ਆਪ ਨਸ਼ੇ ਛੱਡਣ, ਤਾਂ ਰੋਲ ਮਾਡਲ ਬਣ ਕੇ ਬੱਚਿਆਂ ਨੂੰ ਅੱਗੇ ਪਤਾ ਲੱਗੇ। ਸਭ ਤੋਂ ਵੱਡੀ ਗੱਲ ਹੈ ਕਿ ਹਰ ਇਨਸਾਨ ਨੂੰ ਆਪਣੇ ਧਰਮ 'ਚ ਪਰਪੱਕ ਹੋਣਾ ਚਾਹੀਦਾ ਹੈ। ਜਿਹੜਾ ਕੋਈ ਇਨਸਾਨ ਉਹ ਕਿਸੇ ਵੀ ਧਰਮ ਨੂੰ ਮੰਨਦਾ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਉਹਨੂੰ ਇੱਕ ਧਰਮ ਦਾ ਡਰ ਹੁੰਦਾ ਤੇ ਉਹ ਧਰਮ ਦੇ ਵਿੱਚ ਰਹਿ ਕੇ ਬੁਰਿਆਂ ਕਰਮਾਂ ਤੋਂ ਬਚਦਾ ਹੈ। ਉਹ ਭਾਵੇਂ ਨਸ਼ੇ ਹੋਣ, ਭਾਵੇਂ ਚੋਰੀ ਠੱਗੀ ਕੁਛ ਵੀ ਹੋਵੇ। ਆਪਾਂ ਨੂੰ ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜਨਾ ਚਾਹੀਦਾ। ਜਦੋਂ ਬੱਚੇ ਧਰਮ ਨਾਲ ਜੁੜ ਜਾਣਗੇ ਤਾਂ ਉਹ ਆਪਣੇ ਆਪ ਉਹਨਾਂ 'ਚ ਜਿਹੜੀ ਚੰਗੇ ਗੁਣ ਪੈਦਾ ਹੋ ਜਾਂਦੇ ਆ। ਤੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਪਿੰਡ ਲੈਵਲ ਤੇ ਵੀ ਆਪਾਂ ਸਾਰੇ ਬੱਚਿਆਂ ਨੂੰ ਇਹ ਸਮਝਾਈਏ ਤੇ ਸਭ ਤੋਂ ਪਹਿਲਾਂ ਆਪ ਨਸ਼ੇ ਤੋਂ ਦੂਰ ਹੋ ਕੇ। ਜੇ ਇੱਕ ਰੋਜ਼ ਸ਼ਰਾਬ ਪੀਣ ਵਾਲਾ ਬੰਦਾ ਕਿਸੇ ਨੂੰ ਕਹੇ ਵੀ ਕਾਕਾ ਸ਼ਰਾਬ ਬਹੁਤ ਮਾੜੀ ਹੈ, ਤੂੰ ਨਾ ਪੀ, ਤਾਂ ਉਹਦਾ ਅਸਰ ਨਹੀਂ ਹੋਣਾ। ਮੇਰੇ ਇੱਕ ਗੱਲ ਯਾਦ ਆ ਗਈ, ਕੋਈ ਮਾਈ ਆਪਦੇ ਬੱਚੇ ਨੂੰ ਲੈ ਕੇ ਕਿਸੇ ਸੰਤ ਕੋਲੇ ਜਾ ਵੜੀ, ਤੇ ਬੱਚਾ ਗੁੜ ਬਹੁਤ ਖਾਂਦਾ ਸੀ। ਉਹਨੂੰ ਆਂਹਦੀ, ਬਾਬਾ ਸਾਡਾ ਬੱਚਾ ਗੁੜ ਖਾਂਦਾ ਬਹੁਤ, ਤੇ ਇਹਨੂੰ ਆਖ ਰੋਜ਼ ਕੋਈ ਤਵੀਤ ਧਾਗਾ ਦੇ ਦੇ। ਉਹ ਆਂਹਦਾ, ਭਾਈ ਪਰਸੋਂ ਆਇਓ। ਉਹ ਪਰਸੋਂ ਫਿਰ ਗਈ, ਉਹ ਆਂਹਦਾ ਫਿਰ ਪਰਸੋਂ ਆਇਓ। ਉਹਨੇ ਤਿੰਨ ਵਾਰੀ ਪਰਸੋਂ ਪਰਸੋਂ ਕਰਕੇ ਉਹਨੂੰ ਸੱਦਿਆ ਤੇ ਜਦੋਂ ਤੀਜੀ ਵਾਰ ਗਈ, ਉਹ ਆਂਹਦਾ, ਕਾਕਾ ਗੁੜ ਨਹੀਂ ਖਾਈਦਾ, ਬਹੁਤ ਮਾੜਾ, ਜਾੜ੍ਹਾਂ ਦੰਦ ਖਰਾਬ ਹੋ ਜਾਂਦੇ। ਤੇ ਮਾਤਾ ਆਂਹਦੀ, ਬਾਬਾ ਇਹ ਗੱਲ ਤੂੰ ਪਰਸੋਂ ਹੀ ਕਹਿ ਦਿੰਦਾ ਪਹਿਲਾਂ, ਜਿੱਦੇ ਪਹਿਲੇ ਦਿਨ ਆਇਆ। ਤਾਂ ਭਾਈ ਮੈਂ ਆਪ ਖਾਂਦਾ ਸੀ ਪਹਿਲਾਂ, ਮੈਂ ਆਪ ਗੁੜ ਛੱਡਿਆ, ਤਾਂ ਹੀ ਬੱਚੇ ਨੂੰ ਆਖਿਆ। ਇਸ ਕਰਕੇ ਮੇਰੀ ਬੇਨਤੀ ਸਾਰਿਆਂ ਨੂੰ ਪਹਿਲਾਂ ਇਹ ਹੈ, ਮੋਹਤਬਰ ਆਦਮੀਆਂ ਨੂੰ, ਵੀ ਪਹਿਲਾਂ ਆਪ ਛੱਡੋ, ਫਿਰ ਪਰਿਵਾਰ ਚੋਂ ਗੱਲ ਕਰੋ, ਤੇ ਤਾਂ ਆਪਣੀ ਗੱਲ ਦਾ ਅੱਗੇ ਅਸਰ ਹੋਣਾ ਹੈ। ਇੰਨੀਆਂ ਬੇਨਤੀਆਂ ਕਰਕੇ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਚੀਜ਼ ਲੱਗਦੀ ਹੈਗੀ ਤਾਂ ਉਹ ਬੇਝਿਜਕ, ਬੇਸੰਕੋਚ ਜੋ ਹੈ ਦੱਸ ਸਕਦਾ ਹੈਗਾ।
ਠੀਕ ਹੈ? ਇਸੇ ਤਰ੍ਹਾਂ ਦੀ ਐਜੂਕੇਸ਼ਨ ਡਿਪਾਰਟਮੈਂਟ ਦੇ ਸਕੂਲ ਤੇ ਵੱਖ-ਵੱਖ ਅਵੇਅਰਨੈਸ ਜੋ ਕਰਾਉਂਦੇ ਹੈ, ਬੱਚਿਆਂ ਨੂੰ ਬਤਾਉਂਦੇ ਹੈ, ਤਾਂ ਮੈਨੂੰ ਨਿੱਜੀ ਤੌਰ ਤੇ ਲੱਗਦਾ ਹੈ ਇੱਕ ਬੱਚਾ ਉਹ ਘੱਟੋ ਘੱਟ ਵੀਹ ਪੱਚੀ ਲੋਕਾਂ ਨੂੰ ਦੱਸਦਾ ਹੈ ਸ਼ਾਮ ਤੱਕ। ਘਰ ਤੋਂ ਦੱਸਦਾ ਹੀ ਹੈ, ਆਂਢੀ ਗੁਆਂਢੀ ਨੂੰ ਵੀ ਦੱਸਦਾ ਹੈ, ਯਾਰ ਦੋਸਤਾਂ ਨੂੰ ਦੱਸਦਾ ਹੈ, ਤਾਂ ਇੱਕ ਬੱਚਾ ਪੱਚੀ ਪੱਚੀ ਲੋਕਾਂ ਨੂੰ ਸ਼ਾਮ ਤੱਕ ਉਸ ਗੱਲ ਨੂੰ ਪਹੁੰਚਾ ਦਿੰਦਾ ਹੈ। ਤਾਂ ਤੁਸੀਂ ਇਸ ਚੀਜ਼ ਦੇ ਬਾਰੇ ਥੋੜਾ ਧਿਆਨ ਦਿਓ, ਤਾਂ ਤੁਹਾਡੀ ਇਸ ਚੀਜ਼ ਦੇ ਇਨਪੁਟ ਦੇ ਬੇਸ ਤੇ ਹੀ ਚੰਗਾ ਕੰਮ, ਚੰਗਾ ਮਾਹੌਲ ਬਣੂਗਾ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਕਈ ਵਾਰ ਪਿੰਡਾਂ 'ਚ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਇਹ ਕਿਹੜੇ ਬੰਦੇ ਨਸ਼ਾ ਵੇਚਦੇ ਆ ਤੇ ਕਿਹੜੇ ਬੰਦੇ ਖਰਾਬੀ ਕਰ ਰਹੇ ਹੈ, ਬਟ ਉਸ 'ਚ ਸੰਕੋਚ ਹੁੰਦਾ ਹੈ ਜੀ ਸਾਡਾ ਨਾਮ ਨਾ ਆ ਜੇ, ਕੱਲ ਨੂੰ ਉਸ ਤੇ ਕੋਈ ਗੱਲ ਆਊਗੀ ਤਾਂ ਨਾਮ ਆਏ ਤੇ ਗੱਲ ਠੀਕ ਨਹੀਂ ਰਹਿੰਦੀ। ਤਾਂ ਉਹ ਡਿਸਕ੍ਰੀਟਲੀ ਤੁਸੀਂ ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਖੁੱਲ ਕੇ ਦੱਸ ਸਕਦੇ ਹੋ। ਐਨੋਨਿਮਿਟੀ ਰੱਖੀ ਜਾਊਗੀ, ਤੁਹਾਡਾ ਨਾਮ ਨਹੀਂ ਅੱਗੇ ਕੀਤਾ ਜਾਊਗਾ। ਔਰ ਤੁਹਾਨੂੰ ਲੱਗਦਾ ਹੈ ਫਿਰ ਵੀ ਕੋਈ ਸੰਕੋਚ ਹੈ, ਤੁਸੀਂ ਮੈਨੂੰ ਭੇਜ ਦਿਓ, ਐਸਪੀ ਸਾਹਿਬ ਨੂੰ ਭੇਜ ਦਿਓ, ਕੋਈ ਦਿੱਕਤ ਨਹੀਂ ਹੈਗੀ। ਬਟ ਇਸ ਨੂੰ ਆਪਾਂ ਸਾਂਝੇ ਤੌਰ ਤੇ ਹੀ ਕਰਕੇ, ਲੜ ਕੇ ਹੱਲ ਕਰ ਸਕਦੇ ਹਾਂ। ਤੁਹਾਡੇ ਸਹਿਯੋਗ ਬਿਨਾ, ਤੁਹਾਡੇ ਇਸ ਪੂਰੇ ਡਰੱਗ ਮਸਲੇ ਤੇ ਇਨਵੋਲਵ ਹੋਏ ਬਿਨਾ ਇਸ ਦਾ ਸਮਾਧਾਨ ਨਹੀਂ ਹੋ ਸਕਦਾ। ਤਾਂ ਪੁਲਿਸ ਤੋਂ ਆਪਣਾ ਤਨਦੇਹੀ ਨਾਲ ਸਾਰਾ ਕੰਮ ਜੋ ਹੈ, ਦਲੇਰੀ ਨਾਲ ਕੰਮ ਕਰ ਹੀ ਰਹੀ ਹੈ, ਕਰੂਗੀ ਵੀ। ਤੁਸੀਂ ਵੀ ਆਪਣੇ ਵੱਲੋਂ ਕੋਈ ਗੱਲ ਹੈਗੀ, ਜੋ ਪ੍ਰਯਾਸ ਤੁਸੀਂ ਕਰ ਸਕਦੇ ਹੋ ਉਹ ਕਰੋ, ਤੇ ਅਸੀਂ ਸਾਰੇ ਇਹਨੂੰ ਇਕੱਠੇ ਸਾਂਝਾ ਤੌਰ ਤੇ ਇਕੱਠੇ ਹੋ ਕੇ ਇਸ ਸਮੱਸਿਆ ਦਾ ਹੱਲ ਕਰੀਏ। ਇਹੀ ਇਸ ਦਾ ਜੋ ਹੈ ਇੰਟੈਂਟ ਹੈਗਾ ਸਾਰਾ ਆਪਣਾ ਪ੍ਰਸ਼ਾਸਨ ਦਾ ਕਿ ਇਸ ਨਸ਼ੇ ਦੀ ਸਭ ਤੋਂ ਟੌਪ ਮੋਸਟ ਪ੍ਰਾਇੋਰਟੀ ਹੈਗੀ ਹੈ। ਤਾਂ ਮੈਂ ਆਪਣੀ ਗੱਲ ਇੱਥੇ ਹੀ ਖਤਮ ਕਰਦੇ ਹੋਏ ਇਹ ਕਹਿਣਾ ਚਾਹਾਂਗਾ ਕਿ ਆਪਾਂ ਸਾਂਝੇ ਤੌਰ ਤੇ ਇਸ ਚੀਜ਼ ਦਾ ਹੱਲ ਕਰ ਸਕਦੇ ਹਾਂ ਔਰ ਆਪਾਂ ਕਰਕੇ ਰਵਾਂਗੇ। ਠੀਕ ਹੈ ਜੀ? ਤਾਂ ਨਸ਼ਾ ਮੁਕਤ ਮੁਕਤਸਰ ਕਰ ਦੋਗੇ? ਆਵਾਜ਼ ਨਹੀਂ ਆਈ, ਹਾਲੇ ਵੀ ਨਹੀਂ ਆਈ ਆਵਾਜ਼। ਬੁਲਵਾ ਦੋ।
ਵੀਰੇ, ਕੀ ਨਾਂ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਯੁੱਧ ਨਸ਼ਾ ਵਿਰੁੱਧ ਸੈਮੀਨਾਰ ਕਰਾਇਆ ਗਿਆ ਪਿੰਡਾਂ ਦੀਆਂ ਪੰਚਾਇਤਾਂ ਤੇ ਲੋਕ, ਕੀ ਕਹਿਣਾ?
ਹਾਂ ਹਾਂਜੀ ਮੇਰਾ ਨਾਮ ਸੁਖਵਿੰਦਰ ਸਿੰਘ, ਅ, ਮੌਜੂਦਾ ਸਰਪੰਚ ਹਾਂ ਜੀ ਪਿੰਡ ਕੋਟਲੀ। ਤੇ ਅੱਜ ਜੋ ਅ, ਇੱਕ ਅ, ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਮਿਸ਼ਨ ਸ- ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਹੈ ਤੇ ਇੱਕ ਸੈਮੀਨਾਰ, ਇੱਕ ਪ੍ਰੋਗਰਾਮ ਕਰਾਇਆ ਗਿਆ ਪਿੰਡ ਭਲਾਈਆਂ ਦੇ ਵਿੱਚ ਤੇ ਬਾਈ ਪਿੰਡਾਂ ਦੀਆਂ ਪੰਚਾਇਤਾਂ ਇੱਥੇ ਪਹੁੰਚੀਆਂ। ਅ, ਡਾਕਟਰ ਅ, ਅਖਿਲ ਚੌਧਰੀ ਐਸਪੀ ਸਾਹਿਬ ਉਹ ਵੀ ਪਹੁੰਚੇ ਇੱਥੇ। ਤੇ ਇਦਾਂ ਦੇ ਪ੍ਰੋਗਰਾਮ ਹੋਣੇ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਨੌਜਵਾਨੀ ਬਹੁਤ ਫਸ ਚੁੱਕੀ ਹੈ। ਤੇ ਅ, ਜੇ ਗੱਲ ਕਰੀਏ ਤਾਂ ਅ, ਅੱਜ ਦੇ ਟਾਈਮ 'ਚ ਜੇ ਵੇਖੀਏ ਤਾਂ ਸਰਕਾਰ ਨੇ ਬਹੁਤ ਵਧੀਆ ਐਕਸ਼ਨ ਲਿਆ, ਜੋ ਅ, ਜੋ ਨਸ਼ੇ ਅ, ਵੇਚ ਰਹੇ ਹੈ, ਜੋ ਸਮਗਲਰ ਆਪਾਂ ਦੇਖ ਰਹੇ ਹਾਂ ਵੀ ਉਹਨਾਂ ਤੇ ਬਹੁਤ ਸਖਤ ਐਕਸ਼ਨ ਲੈ ਰਹੀ ਹੈ ਸਰਕਾਰ, ਪ੍ਰਸ਼ਾਸਨ, ਤਾਂ ਉਹ ਸ਼ਲਾਘਾਯੋਗ ਕਦਮ ਹੈ। ਤੇ ਜੇ ਇਦਾਂ ਹੀ ਅ, ਸਰਕਾਰ ਤੇ ਪ੍ਰਸ਼ਾਸਨ ਅ, ਨਸ਼ਿਆਂ ਦੇ ਵਿਰੁੱਧ ਕੰਮ ਕਰੂਗਾ ਤਾਂ ਲੋਕ ਜੋ ਪਿੰਡਾਂ ਦੇ ਆ ਉਹ ਆਪ ਮੁਹਾਰੇ ਨਾਲ ਲੱਗਣਗੇ। ਜਿਵੇਂ ਤੁਸੀਂ ਅੱਜ ਸਾਡੇ ਪਿੰਡ ਕੋਟਲੀ ਦੀ ਗੱਲ ਕਰੀਏ ਤਾਂ ਅ, ਦੋ ਹਜ਼ਾਰ ਉੱਨੀ ਦੇ ਵਿੱਚ ਕਮੇਟੀ ਬਣਾਈ ਨਸ਼ਾ ਰੋਕੂ, ਤਾਂ ਅ, ਬਲਕਿ ਸਾਡੇ ਪਿੰਡ ਦੇ ਵਿੱਚ ਹੀ ਇਕੱਲੀ ਕਮੇਟੀ ਨਹੀਂ ਬਣਾਈ, ਅਸੀਂ ਹੋਰ ਵੀ ਸਤਾਰਾਂ ਅਠਾਰਾਂ ਪਿੰਡਾਂ ਦੇ ਵਿੱਚ ਜਾ ਕੇ ਨਸ਼ਾ ਰੋਕੂ ਕਮੇਟੀਆਂ ਬਣਾਈਆਂ ਆ। ਮੇਰੇ ਨਾਲ ਮੇਰਾ ਵੱਡਾ ਭਰਾ ਖੜਾ ਸਤਨਾਮ ਸਿੰਘ ਬੱਬਾ, ਸਾਡੇ ਕਲੱਬ ਦੇ ਪ੍ਰਧਾਨ ਆ ਇਹ।
ਤਾਂ ਉਦੋਂ ਉਸ ਨਸ਼ੇ ਦੀ ਜੰਗ ਦੇ ਵਿੱਚ ਅ, ਇਹਨਾਂ ਦੇ ਅ, ਇੱਕ ਫਾਇਰ ਵੀ ਲੱਗ ਗਿਆ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤਾਂ ਇੱਕ ਇਹ ਹੁੰਦਾ ਵੀ ਜਦੋਂ ਇੱਕ ਸਰਕਾਰ ਅ, ਪਿਛਲੀਆਂ ਸਰਕਾਰਾਂ ਦੇ ਨਾਕਾਮੀਆਂ ਕਹਿ ਲਈਏ ਆਪਾਂ, ਕਿਉਂਕਿ ਅ, ਲੋਕ ਲਾਮਬੰਦ ਹੋ ਜਾਂਦੇ ਆ, ਲੋਕ ਜੁੜ ਜਾਂਦੇ ਆ। ਕਿਤੇ ਨਾ ਕਿਤੇ ਸਰਕਾਰ ਜਦੋਂ ਪੈਰ ਪਿੱਛੇ ਖਿੱਚਦੀ ਹੈ ਤਾਂ ਲੋਕ ਵੀ ਪਿੱਛੇ ਹਟ ਜਾਂਦੇ ਆ। ਪਰ ਅੱਜ ਦੇ ਟਾਈਮ 'ਚ ਸਰਕਾਰ ਬਹੁਤ ਵਧੀਆ ਸਾਥ ਦੇ ਰਹੀ ਹੈ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਰਪੰਚਾਂ ਨੂੰ, ਕਲੱਬਾਂ ਨੂੰ ਚਾਹੀਦਾ ਹੈ ਵੀ ਅ, ਪ੍ਰਸ਼ਾਸਨ ਦਾ ਲੋਕ ਸਾਥ ਦੇਣ ਤਾਂ ਜੋ ਨਸ਼ੇ ਨੂੰ ਆਪਾਂ ਖਤਮ ਕਰ ਸਕੀਏ।
तो क्या कहना चाहेंगे जो आज नशे युद्ध विरुद्ध नशे का प्रोग्राम करवाया गया सेमिनार, बाईस गाँव के लोग यहाँ पर मौजूद हैं।
ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਜੋ ਮਾਨਯੋਗ ਸੀਐਮ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਹੈਗੇ ਹੈ, ਪਿਛਲੇ ਕੁਝ ਸਮੇਂ ਤੋਂ ਜੋ ਨਸ਼ੇ ਦੇ ਖਿਲਾਫ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਪੁਲਿਸ ਨੇ ਇੱਕ ਪ੍ਰੋਐਕਟਿਵ ਤਰੀਕੇ ਦੇ ਪ੍ਰੌਮਪਟ ਐਕਸ਼ਨ ਲੈਂਦੇ ਹੋਏ ਡਰੱਗ ਸਮਗਲਰਸ ਤੇ ਪੈਡਲਰਸ ਦੇ ਖਿਲਾਫ ਸਖਤ ਐਕਸ਼ਨ ਲਿਆ ਹੈਗਾ। ਜੋ ਵੀ ਕੋਈ ਇਨਫੋਰਮੇਸ਼ਨ ਪੈਡਲਰਸ ਤੇ ਸਮਗਲਰਸ ਦੇ ਬਾਰੇ ਮਿਲੀ ਹੈਗੀ, ਉਸ ਤੇ ਬੇਸ ਤੇ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਐਗਜ਼ੈਂਪਲਰੀ ਐਕਸ਼ਨ ਜੋ ਹੈ ਲਿੱਤਾ ਗਿਆ ਹੈ। ਇਸ ਦੇ ਨਾਲ ਨਾਲ ਪੁਲਿਸ ਵੱਲੋਂ ਮੈਸਿਵ ਲੈਵਲ ਤੇ ਆਊਟਰੀਚ ਤੇ ਅਵੇਅਰਨੈਸ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ। ਪਿੰਡਾਂ ਤੇ ਛੇ ਛੇ ਸੱਤ ਸੱਤ ਪਿੰਡਾਂ ਦੇ ਕਵਰ ਕਰਕੇ ਜੋ ਸਾਡੇ ਅਵੇਅਰਨੈਸ ਟੀਮ ਦੇ ਆਫੀਸਰਸ ਹੈਗੇ, ਉਹ ਸਾਰੇ ਨੂੰ ਪ੍ਰੋਪਰ ਨਸ਼ੇ ਦੇ ਬਾਰੇ ਦੱਸ ਰਹੇ ਹੈਗੇ, ਡਿਟੇਲ ਉਹਨਾਂ ਤੇ ਗੱਲ ਕਰ ਰਹੇ ਹੈ। ਜੋ ਪਬਲਿਕ ਦੇ ਵੱਲੋਂ ਫੀਡਬੈਕ ਆ ਰਹੀ ਹੈ, ਉਸ ਨੂੰ ਸਬ ਸਬ ਇੰਸਪੈਕਟਰ ਲੈਵਲ ਤੇ ਹੋਵੇ, ਚਾਹੇ ਚਾਹੇ ਉਹ ਕਾਂਸਟੇਬਲ ਲੈਵਲ ਤੇ ਹੋਵੇ, ਉਹ ਉਸ ਨੂੰ ਸਾਰੇ ਨੂੰ ਪ੍ਰੋਸੈਸ ਕਰਕੇ ਸਬ ਡਿਵੀਜ਼ਨਲ ਡੀਐਸਪੀ ਚੈੱਕ ਕਰਦੇ ਹੈ ਤੇ ਕ੍ਰਾਸ ਵੈਰੀਫਾਈ ਕਰਕੇ ਮੈਨੂੰ ਡੇਲੀ ਬੇਸ ਤੇ ਦੱਸਦੇ ਹੈ, ਉਸ ਤੇ ਬੇਸ ਤੇ ਐਕਸ਼ਨ ਲਿੱਤਾ ਜਾ ਰਿਹਾ ਹੈ। ਸਪੈਸ਼ਲ ਆਪਰੇਸ਼ਨ ਵੀ ਮੁਕਤਸਰ ਪੁਲਿਸ ਵੱਲੋਂ ਪਿਛਲੇ ਦੋ ਤਿੰਨ ਦਿਨਾਂ 'ਚ ਚਲਾਏ ਗਏ ਹੈ, ਜਿਸ 'ਚ ਕੋਈ ਸਪੈਸੀਫਿਕ ਇਨਫੋਰਮੇਸ਼ਨ ਜੋ ਸੀਗੀ ਉਸ ਤੇ ਐਕਸ਼ਨ ਲਿੱਤਾ ਗਿਆ ਹੈ। ਨਾਲ ਦੇ ਨਾਲ ਕੋਈ ਜਨਰਲ ਇਨਫੋਰਮੇਸ਼ਨ ਸੀਗੀ ਕਿਸੇ ਪਿੰਡ ਦੇ ਬਾਰੇ, ਕਿਸੇ ਕਲਸਟਰ ਦੇ ਬਾਰੇ, ਉਸ ਤੇ ਵੀ ਐਕਸ਼ਨ ਲੈ ਕੇ ਅੱਗੇ ਕਾਰਵਾਈ ਕੀਤੀ ਗਈ ਹੈ। ਤਾਂ ਮੈਂ ਇਸ ਤੇ ਯਹੀ ਕਹਿਣਾ ਚਾਹਾਂਗਾ ਕਿ Muktsar Police is committed for exemplary action against smugglers and peddlers। Public ਵੱਲੋਂ ਵੀ ਕੋਈ ਇਨਪੁਟ ਤੇ ਕੋਈ ਸਪੈਸੀਫਿਕ ਵੈਰੀਫਾਈਬਲ ਗੱਲ ਹੈਗੀ ਹੈ ਤਾਂ ਉਹ ਬੇਝਿਜਕ ਦੱਸ ਸਕਦਾ ਹੈਗਾ, ਉਸ ਤੇ ਕਾਰਵਾਈ ਕੀਤੀ ਜਾਊਗੀ, ਐਕਸ਼ਨ ਲਿੱਤਾ ਜਾਊਗਾ। ਇਸ ਦੇ ਨਾਲ ਦੀ ਨਾਲ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਡਰੱਗ ਜੋ ਹੈ ਸਮੱਸਿਆ, ਉਹ ਸਾਂਝੀ ਸਮੱਸਿਆ ਹੈਗੀ। ਇਸ ਤੇ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਇਸ ਦਾ ਹੱਲ ਕਰ ਸਕਦੇ ਹਾਂ। ਇਸ ਤੇ ਸਕੂਲ ਦਾ, ਪੇਰੈਂਟਲ ਕੰਟਰੋਲ ਦਾ, ਸੋਸਾਇਟਲ ਕੰਟਰੋਲ ਦਾ, ਪਿੰਡ ਲੈਵਲ ਤੇ ਇੱਕ ਨੇਬਰਹੁੱਡ ਕੰਟਰੋਲ ਦਾ ਬਹੁਤ ਅਹਿਮ ਰੋਲ ਹੈ, ਜਿਸ ਤੇ ਵੀ ਪੁਲਿਸ ਅੱਗੇ ਅੱਗੇ ਕੰਮ ਕਰੂਗੀ ਔਰ ਇਕੱਠੇ ਹੋ ਕੇ ਆਪਾਂ ਇਸ ਮਸਲੇ ਦਾ ਹੱਲ ਕਰਾਂਗੇ। ਧੰਨਵਾਦ।